ਤਲਵੀਨ ਨੇ ਡਿੱਗ ਜਾਣਾ, ਤੂੰ ਪਿੱਛੇ ਰਹਿ ਤੇ ਪਿੱਛੇ ਰਹਿ, ਇਹ ਐਵੇਂ ਨਾ ਉੱਤੋਂ ਰਿੜਦਾ ਏ।
ਜੱਪ ਕਿੱਦਾਂ ਚੜਿਆ ਸੀ ਇੱਥੇ?
ਅੱਗੇ ਚੱਲ ਉੱਪਰ, ਭਲਾ ਕਿੱਥੇ ਕੁ ਜਾਂਦਾ। ਚੜ੍ਹਦੇ ਚੱਲ। ਓਏ ਉਹ ਤੇ ਦਿਮਾਗ ਇਹਦਾ ਵੇਖ ਲੋ, ਇਹਦਾ ਇਹਦਾ ਦਿਮਾਗ ਵੇਖ ਲੋ ਇਹਦਾ। ਬੰਦਰ ਦਾ। ਇੱਥੇ ਆ ਪਿੱਛੇ, ਇੱਕ ਮਿੰਟ, ਮੈਂ ਉੱਤੇ ਡੱਬਾ ਰੱਖਾਂ।
ਚਲੋ ਮੇਰੇ ਪਿੱਛੇ ਤੋਂ
ਵੇਖ ਲੈ ਇਹਦਾ ਦਿਮਾਗ।
ਉਰਲੇ ਪਾਸੇ ਕੋਲ ਉਰਲੇ ਨੂੰ ਡਿੱਗਣਾ ਇੱਕ ਸਾਈਡ ਤੇ, ਪਰ ਇਹ ਤਾਂ ਅੱਗੋਂ ਸਾਈਡ ਤੇ ਉਤੋਂ ਨਿਕਲ ਜੀਦਾ।
ਤੇ ਪਿੱਛੇ ਰਹਿ ਬਾਬਾ, ਪਿੱਛੇ ਰਹਿ, ਇਹਨੂੰ ਡਿੱਗ ਜਾਣਾ ਮੁੰਡੇ ਨੇ ਪਿੱਛੇ।
ਚੜ੍ਹਨ ਤੋਂ ਚੜ੍ਹਨ ਤੋਂ ਤੂੰ ਪਿੱਛੇ ਇੰਨਾ ਨਾ ਖਾ, ਕੋਈ ਗੱਲ ਨਹੀਂ।
ਨਹੀਂ, ਉਹ ਪਿੱਛੇ ਪਤਾ ਕਿੰਨੇ ਜ਼ੋਰ ਨਾਲ ਪੈਣਾ ਉਹਨੇ ਥੱਲੇ।
ਹੁਣ ਪੱਦ ਨਿਕਲ ਗਏ ਇਹਦੇ।
ਚੱਲ।
ਚੱਲ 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 ਚੱਲ।
ਨਾ ਕਰ, ਨਾ ਕਰ, ਨਾ ਕਰ। ਚੱਲ ਇੱਥੇ ਚੱਲ, ਆ ਲੈ, ਆ ਲੈ, ਚੜ ਜਾ ਉੱਪਰ। ਚੱਲ ਜੋ।
ਜ਼ੋਰ ਹੋ ਗਿਆ ਦਾ ਹੁਣ ਉਹਦਾ।
ਚੜ ਗਿਆ ਕਿੰਨੇ, ਇੱਕ ਦੋ ਤੀਜੇ ਤੇ ਆ ਗਿਆ।
ਹਾਂ।
ਯਕਦਮ ਹੀ। ਚੱਲ ਚਲਾ ਚਲਾ।
ਸਾਹ ਲੈਣ ਡਿਆ ਸੀ ਨਾ।
ਆਹੋ। ਸਾਹ ਲੈ ਕੇ ਚੜ ਗਿਆ।
ਚਾਰ, ਇੱਕ ਹੋਰ ਚੱਲੇ ਤੇ ਪੰਜ ਚੜ੍ਹਨ ਦੇ ਫਿਰ ਪੰਜ। ਇੱਕ ਹੋਰ ਚੜ੍ਹ ਲੈਂਦੇ ਇਹਨੂੰ। ਇੱਕ ਹੁਣ ਥੱਲੇ ਬੋਰਡ ਤੇ ਸਮਾਨ ਨਾ ਰੱਖਿਓ ਕੋਈ ਭਾਈ।
ਹੂੰ।
ਥੱਕ ਗਿਆ ਓਏ? ਚੱਲ ਇੱਕ ਚੜ੍ਹ ਹੋਰ। ਚੱਲ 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 ਤੇ ਤੂੰ ਪਿੱਛੇ ਪੈਰ ਪਰ ਪਿੱਛੇ ਕਰ। ਚੱਲ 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 ਚੱਲ, ਇੱਕ ਇੱਕ ਚੱਲ ਚੱਲ ਸਟੈਪ ਤੇ ਫਿਰ।
ਤੇ ਤੂੰ ਪਿੱਛੇ ਰਹਿ, ਉਹਦਾ ਪਿੱਛੇ ਰਹਿ ਬਾਬਾ। ਉਹ ਦਵਾਈ ਦਵਾਈ।
ਸ਼ਦਾਈ ਜਿਹਾ।
ਚੱਲ ਚੱਲ ਚੱਲ, ਇੱਕ ਸਟੈਪ ਚੱਲ ਚੱਲ।
ਆ ਲੈ, ਆ ਲੈ।
ਉਹਦੇ ਬਾਅਦ ਤੇ ਉਹ ਹਿਮਾਲਿਆ ਪਰਬਤ ਆ।
ਹੂੰ।
ਚੱਲ ਯਾਰ, ਠੰਡ ਲੱਗਣੀ, ਚਾਹ ਪੀਣੀ, ਤੂੰ ਇੱਥੇ ਫਸਾਇਆ। ਚੱਲ ਕਰ।
ਆ ਆ ਲੈ, ਆ ਲੈ, ਇੱਥੇ ਆ ਜਾ।
ਚੱਲ ਇੱਕ ਸਟੈਪ ਮਾਰ ਕੇ।
ਚੱਲ ਚੱਲ ਚੱਲ, ਉੱਪਰ ਚੱਲ।
ਜਲਦੀ ਚੱਲ, ਫਿਰ ਤੂੰ ਪੰਜਵੀਂ ਪੌੜੀ ਤੇ ਪਹੁੰਚ ਜਾਣਾ ਹੀ, ਤੇਰਾ ਹਿਮਾਲਿਆ ਪਰਬਤ ਤੈਨੂੰ ਮਿਲ ਜਾਣਾ ਹੀ ਆ।
ਚੱਲ ਚੱਲ ਚੱਲ।
ਓਏ, ਹੱਥ ਪਿੱਛੇ ਕਰ, ਪਿੱਛੇ ਕਰ, ਹੱਥ ਪਿੱਛੇ ਕਰ, ਕਲਜੀ ਹੱਥ ਪਿੱਛੇ ਕਰ।
ਤੂੰ ਦੇਖਣਾ ਨਾ ਚਾਹੇ।
ਨਹੀਂ ਨਹੀਂ ਡਿੱਗਦਾ, ਤੂੰ ਜਾਣ ਦੇ, ਆਪੇ ਚੱਲ ਚੱਲ।
ਉਹਦੇ ਹੱਥ ਨਹੀਂ ਪੈਣ ਦਿਆ ਉਹਦਾ ਨਾ।
ਕੋਈ ਕੁਛ ਨਹੀਂ ਡਿੱਗਦਾ ਉਹ।
ਯਾਰ ਐਵੇਂ ਇੱਥੋਂ ਪਤਾ ਪੈਣਾ ਮੈਂ ਤੁਹਾਨੂੰ ਨਹੀਂ ਪਤਾ ਇਹ ਚੀਜ਼ਾਂ। ਉੱਤੇ ਲਗਾ ਵੀ, ਉੱਤੇ ਲਗਾ, ਉੱਤੇ ਲਗਾ, ਉੱਤੇ ਲਗਾ, ਉੱਤੇ ਲਗਾ, ਉੱਤੇ ਲਗਾ।
ਰਹਿਣ ਦੋ, ਫੜ ਲਓ। ਚਲੋ ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਰਹਿ ਰਹਿ, ਛੱਡ ਦੇ ਭਲਾ, ਕੀ ਕਰਦਾ।
ਆਲੇ ਦੁਆਲੇ ਹੱਥ ਰੱਖੋ ਤੁਸੀਂ।
ਉੱਤਰਦਾ ਕਿੱਦਾਂ? ਇਹ ਵੀਡੀਓ ਸੁਖਮਨ ਨੂੰ ਭੇਜਣੀ।
ਵੱਡੀ ਹੋ ਗਈ ਹੈ।
ਕੋਈ ਨੀ। ਮੈਡਮ ਮੁੰਡਾ ਵੇਖ ਪੌੜੀਆਂ ਚੜ ਗਈ।
ਚਲੋ ਕੱਟਦਾ ਲੱਗਾ, ਬਸ ਕਰੀਏ।
Title of video the Japnaad.
ਕਰਦਾ।